ਇੱਕ ਵਾਰੀ ਇੱਕ ਸਾਧੂਆਂ ਦੀ ਮੰਡਲੀ ਨਾ ਇੱਕ ਪਿੰਡ ਦੇ ਵਿੱਚੋਂ ਦੀ ਲੰਘ ਰਹੀ ਸੀ ਅਤੇ ਉੱਥੇ ਮੰਡਲੀ ਦੇ ਵਿੱਚ ਜਿਹੜਾ ਉਹਨਾਂ ਦਾ ਸੀਗਾ ਗੁਰੂ ਸੀਗਾ, ਉਹ ਅੱਗੇ ਸੀ ਅਤੇ ਮਗਰ ਉਹਦੇ ਚੇਲੇ ਸੀਗੇ। ਅਤੇ ਉੱਥੇ ਬੈਠੇ ਬੰਦੇ ਸੱਥ ਦੇ ਵਿੱਚ ਹੱਸਣ ਲੱਗ ਗਏ, ਕਹਿੰਦੇ ਵੇਖੋ ਜੀ, ਆਹ ਤਾਂ ਵਿਹਲੜ ਜਾਂਦੇ ਆ, ਨਾ ਇਹਨਾਂ ਨੇ ਪਕਾਉਣਾ, ਨਾ ਇਹਨਾਂ ਨੇ ਬਣਾਉਣਾ, ਇਹਨਾਂ ਨੂੰ ਤਾਂ ਪੱਕੀਆਂ ਪਕਾਈਆਂ ਥਿਆ ਜਾਂਦੀਆਂ ਅਤੇ ਖਾ ਲੈਂਦੇ ਆ। ਅਤੇ ਉਹਦੇ ਵਿੱਚ ਇੱਕ ਉਹਦੇ ਜਿਹੜਾ ਉਹਦਾ ਚੇਲਾ ਸੀ ਨਾ, ਉਹਨੂੰ ਬੜਾ ਗੁੱਸਾ ਆਇਆ। ਉਹ ਬਾਬੇ ਨੂੰ ਕਹਿਣ ਲੱਗੇ, ਬਾਬਾ ਜੀ, ਦੇਖੋ ਕੀ ਕੁਛ ਬੋਲੀ ਜਾਂਦੇ ਆ। ਉਹ ਕਹਿੰਦੇ, ਕੀ ਕਰਦੇ ਆ? ਉਹ ਚੁੱਪ ਕਰਕੇ ਬਾਬਾ ਨਾ ਹੌਲੀ ਹੌਲੀ ਅੱਗੇ ਲੰਘ ਗਿਆ ਗੁਰੂ ਉਹਨਾਂ ਦਾ। ਉਹ ਕਹਿੰਦੇ, ਮੈਂ ਤਾਂ ਨਹੀਂ ਤੁਹਾਡੇ ਨਾਲ ਰਹਿੰਦਾ। ਚੇਲਾ ਕਹਿੰਦਾ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣਦੇ ਵੀ ਉਹ ਕਿੰਨਾ ਕੁਛ ਆਪਾਂ ਨੂੰ ਬੋਲ ਰਿਹਾ ਸੀ। ਉਹ ਕਹਿੰਦਾ, ਫਿਰ ਕੀ ਹੋਇਆ, ਬੋਲੀ ਜਾਣ ਦੇ। ਜੇ ਆਪਾਂ ਨੂੰ ਆਟਾ ਪਾਉਂਦੇ, ਆਪਾਂ ਮੋੜ ਦਾਂਗੇ? ਜੇ ਆਪਾਂ ਨੂੰ ਕੋਈ ਚੰਗੀ ਚੀਜ਼ ਦੇਣਗੇ, ਆਪਾਂ ਉਹ ਨਾ ਲਵਾਂਗੇ? ਇਸ ਲਈ ਤੂੰ ਐਂ ਸੋਚ ਵੀ ਜੇ ਆਪਾਂ ਉਹਨਾਂ ਨੇ ਆਟਾ ਦਿੱਤਾ, ਆਪਾਂ ਉਹਨੂੰ ਵਾਪਸ ਦੇ ਤਾ, ਉਹ ਕਿੱਥੇ ਜਾਂਦਾ ਰਿਹਾ? ਉਹਨੂੰ ਪੁੱਛਦਾ, ਉਹ ਆਂਹਦਾ ਜੀ ਉਹਦੇ ਕੋਲ ਹੀ ਚਲਾ ਜਾਊਗਾ। ਹਾਂ, ਕਹਿੰਦਾ, ਹਰ ਇੱਕ ਚੀਜ਼ ਆਪਾਂ ਕਰਨੀ ਕੀ ਆ, ਉਹਨਾਂ ਦੇ ਕੋਲ ਚਲੀ ਗਈ। ਇਹੀ ਬਸ ਫਰਕ ਆ ਆਪਣੇ 'ਚ। ਆਪਾਂ ਤਾਂ ਚੇਲੇ ਆ ਅਤੇ ਗੁਰੂ ਆ ਅਤੇ ਬਸ ਆਪਦੀ ਭਗਤੀ ਕਰਦੇ ਫਿਰਦੇ ਆ। ਕੋਈ ਦਿੰਦਾ ਅਤੇ ਕਈ ਵਾਰੀ ਲੈ ਲਈਦਾ, ਜੇ ਨਹੀਂ ਵੀ ਕੋਈ ਦਿੰਦਾ ਤਾਂ ਆਪਾਂ ਮੰਗਣਾ ਨਹੀਂ ਗਾ ਕਿਸੇ ਤੋਂ। ਇਸ ਕਰਕੇ ਆਪਦੇ ਆਪ 'ਤੇ ਨਿਰਭਰ ਹੋ, ਕੰਮ ਕਰੋ, ਕੰਮ ਕਰਨ ਨਾਲ ਹੀ ਸਭ ਕੁਝ ਮਿਲਦਾ। Hard work is the key of success ਹੈ। ਇਸ ਲਈ ਮਿਹਨਤ ਕਰੋ, ਮਿਹਨਤ ਹੀ ਸਫਲਤਾ ਦੀ ਕੁੰਜੀ।